ਮੈਨੂੰ ਤੇ ਆਹ ਮੁੰਡੇ ਨੇ ਦੱਸਿਆ, ਕਹਿੰਦੇ ਵੀ ਫੋਨ ਆਇਆ ਬਾਹਰੋਂ ਵੀ ਵੇਖੋ ਵੀ ਫੋਨ ਨਹੀਂ ਚੁੱਕਣ ਡਈ। ਤੇ ਇੰਨੇ ਚਿਰ ਦੋ ਤਿੰਨ ਦਿਨ ਹੋ ਗਏ, ਫੋਨ ਕਿਉਂ ਨਹੀਂ ਚੁੱਕਣ ਡਈ? ਮੇਰਾ ਫੋਨ ਤੇ ਉਸ ਵੇਲੇ ਉਠਾਉਂਦੀ ਸੀ। ਤੇ ਫੋਨ ਨਹੀਂ ਚੁੱਕਿਆ ਤੇ ਮੁੜ ਕੇ ਫਿਰ ਪ੍ਰਾਹੁਣਾ ਸੀ, ਉਹਨੇ ਦੱਸਿਆ ਵੀ ਕਹਿੰਦਾ ਜਾ ਕੇ ਪਤਾ ਤਾਂ ਕਰੋ ਵੀ ਫੋਨ ਕਿਉਂ ਨਹੀਂ ਚੁੱਕਣ ਡਈ, ਮੇਰਾ ਵੀ ਨਹੀਂ ਚੁੱਕਣ ਡਈ, ਨਾ ਤੁਹਾਡਾ ਚੁੱਕਣ ਡਈ। ਇੱਥੇ ਆਏ ਤੇ ਬੂਹਾ ਖੁੱਲ੍ਹਾ ਸੀ ਅੱਗੇ। ਇਹਨਾਂ ਨੇ ਖੋਲ੍ਹਿਆ ਬੂਹਾ, ਇਹਨਾਂ ਮਾਸੀ ਇਹਨਾਂ ਦੀ।
ਅੱਛਾ।
ਇਹ ਕਿਹਦੇ ਇਹਨਾਂ ਦੇ?
ਨੀ ਮੇਰੀ ਸੋਹਣੇ ਮੂੰਹ ਵਾਲੀਏ।
ਇਹ ਮਾਮੀ?
ਨੀ ਮੇਰੀਏ।
ਇਹ
ਸ਼ੇਰਨੀ ਨੀ ਕੱਲੀ ਆ ਗਈ ਕਾਬੂ ਕਿਸੇ ਔਂਤਰੇ ਦੇ। ਨੀ ਮੇਰੀਏ ਜੋਤੀਏ, ਉੱਠ ਕੇ ਬਾਰੀ ਪਾਣੀ, ਨੀ ਮੇਰੀਏ ਜੋਤੀਏ। 3 ਦਿਨ ਹੋ ਗਏ, ਉਧਰ ਮੇਰਾ ਜੇਠ ਪੂਰਾ ਹੋਇਆ ਸੀ, ਮੈਂ ਫੋਨ ਕਰਦੀ ਰਹੀ। ਤੇ ਮੈਂ ਕਿਹਾ ਜੋਤੀ ਦਾ ਫੋਨ ਨਹੀਂ ਆਉਂਦਾ। ਤੇ ਹਾਰ ਕੇ ਮੈਂ ਅਰਜਨ ਨੂੰ ਫੋਨ ਕੀਤਾ, ਕਹਿੰਦਾ, "ਮੰਮਾ, ਤੂੰ ਕਿੱਦਾਂ ਮੈਨੂੰ ਫੋਨ ਕੀਤਾ?" ਮੈਂ ਕਿਹਾ, "ਅਰਜਨ, ਜੋਤੀ ਦਾ ਫੋਨ ਨਹੀਂ ਪੁੱਤ ਆਉਣ ਡਿਆ।" ਕਹਿੰਦਾ, "ਮੰਮਾ, ਉਹਦਾ ਫੋਨ ਖਰਾਬ ਹੋਇਆ ਹੋਣਾ, ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਜੇ ਉਹਦਾ ਫੋਨ ਠੀਕ ਹੋ ਗਿਆ ਨਾ, ਉਹਨੇ ਆਪੇ ਫੋਨ ਕਰ ਦੇਣਾ ਤੈਨੂੰ।" ਤੇ ਹਾਰ ਕੇ ਵਿਚਾਰੇ ਉਹਨੇ ਪੁੱਤ ਨੇ ਮੇਰੇ ਰੋਂਦੇ ਰੋਂਦੇ ਫੋਨ ਕੀਤਾ, ਮੇਰੇ ਪੁੱਤ ਨੂੰ ਗੱਲ ਨਾ ਕੋਈ ਆਵੇ। ਕਹਿੰਦਾ, "ਮੰਮੀ, ਜਾ ਕੇ ਪਤਾ ਤੇ ਕਰ ਆਪਣੀ ਨੂੰਹ ਦਾ।" ਨੀ ਮੇਰੀਏ ਜੋਤੀਏ, ਨੀ ਤੈਨੂੰ ਕਿੱਦਾਂ ਲਿਆਵਾਂ ਲੱਭ ਕੇ, ਨੀ ਮੇਰੀਏ ਜੋਤੀਏ, ਮੇਰੀਏ ਸ਼ੇਰਨੀਏ।
ਕੀ ਲੱਗਦਾ, ਕੀ ਕਾਰਨ ਹੋ ਸਕਦਾ?
ਨੀ ਮੇਰੀਏ ਸ਼ੇਰਨੀਏ।
ਕੀ ਲੱਗਦਾ ਤੁਹਾਨੂੰ, ਕੀ ਕਾਰਨ ਹੋ ਸਕਦਾ?
ਨੀ ਮੈਂ ਕੀ ਕਰਾਂ, ਮੇਰੀ ਨੂੰਹ ਲਿਆ ਦੋ ਵਾਪਸ। ਮੈਂ ਕੀ ਕਰਾਂ ਭਾਜੀ, ਮੇਰੇ ਕੋਲ ਨਹੀਂ ਰਿਹਾ ਜਾਂਦਾ। ਨੀ ਮੇਰੀਏ ਜੋਤੀਏ।
ਹੋ ਸਕਦਾ ਕੋਈ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ, ਕੋਈ ਦੁਸ਼ਮਣੀ ਜਾਂ ਕੋਈ?
ਸ਼ੱਕ ਨਹੀਂ ਹੈਗਾ, ਕੋਈ ਨਹੀਂ ਸ਼ੱਕ, ਬੜੀ ਸੋਹਣੀ 8 ਸਾਲ ਰਹੀ ਹੈ ਇੱਥੇ। ਕੁਛ ਨਹੀਂ, ਖੁਸ਼ੀ ਖੁਸ਼ੀ ਰਹਿੰਦੇ ਰਹੇ, ਕੋਈ ਨਹੀਂ।
ਬੇਟਾ ਤੁਹਾਡਾ ਬਾਹਰ ਕਦੋਂ ਗਿਆ?
ਅਜੇ ਮਹੀਨਾ ਕੁ ਹੋਇਆ ਵਿਚਾਰੀ ਨੂੰ, ਅਜੇ ਵਿਚਾਰੀ ਮਹੀਨਾ ਕੁ ਹੋਇਆ ਘਲਾਏ ਨੂੰ। ਵੇ ਮੇਰੇ ਪੁੱਤ, ਕਿੱਦਾਂ ਰਹੇਂਗਾ ਤੂੰ ਆਪਣੀ ਘਰ ਦੇ ਬਗੈਰ?
ਹਾਂਜੀ ਅੰਕਲ, ਜਿਨ੍ਹਾਂ ਦੀ ਡੈਥ ਹੋਈ ਆ, ਕੀ ਲੱਗਦੇ ਸੀ ਤੁਹਾਨੂੰ, ਕਿੱਦਾਂ ਪਤਾ ਲੱਗਾ ਤੁਹਾਨੂੰ?
ਮੇਰੇ ਭਰਾ ਦੀ ਨੂੰਹ, ਮੇਰੀ ਨੂੰਹ ਹੀ ਲੱਗੀ।
ਕਿੱਦਾਂ ਪਤਾ ਲੱਗਾ ਤੁਹਾਨੂੰ?
ਮੈਨੂੰ ਤੇ ਆਹ ਮੁੰਡੇ ਨੇ ਦੱਸਿਆ, ਕਹਿੰਦੇ ਵੀ ਫੋਨ ਆਇਆ ਬਾਹਰੋਂ ਵੀ ਵੇਖੋ ਵੀ ਫੋਨ ਨਹੀਂ ਚੁੱਕਣ ਡਈ। ਤੇ ਇੰਨੇ ਚਿਰ ਦੋ ਤਿੰਨ ਦਿਨ ਹੋ ਗਏ, ਫੋਨ ਕਿਉਂ ਨਹੀਂ ਚੁੱਕਣ ਡਈ? ਮੇਰਾ ਫੋਨ ਤੇ ਉਸ ਵੇਲੇ ਉਠਾਉਂਦੀ ਸੀ। ਤੇ ਫੋਨ ਨਹੀਂ ਚੁੱਕਿਆ ਤੇ ਮੁੜ ਕੇ ਫਿਰ ਪ੍ਰਾਹੁਣਾ ਸੀ, ਉਹਨੇ ਦੱਸਿਆ ਵੀ ਕਹਿੰਦਾ ਜਾ ਕੇ ਪਤਾ ਤਾਂ ਕਰੋ ਵੀ ਫੋਨ ਕਿਉਂ ਨਹੀਂ ਚੁੱਕਣ ਡਈ, ਮੇਰਾ ਵੀ ਨਹੀਂ ਚੁੱਕਣ ਡਈ, ਨਾ ਤੁਹਾਡਾ ਚੁੱਕਣ ਡਈ। ਇੱਥੇ ਆਏ ਤੇ ਬੂਹਾ ਖੁੱਲ੍ਹਾ ਸੀ ਅੱਗੇ। ਇਹਨਾਂ ਨੇ ਖੋਲ੍ਹਿਆ ਬੂਹਾ, ਇਹਨਾਂ ਮਾਸੀ ਇਹਨਾਂ ਦੀ।
ਅੱਛਾ।
ਬਾਅਦ ਤੋਂ ਥੋੜ੍ਹਾ ਘੰਟਾ ਕੁ ਹੋਇਆ ਆਇਆ ਨੂੰ। ਉਹ ਚੰਗੇ ਭਲੇ ਵਸਣ ਡਏ ਇੱਥੇ, ਕੋਈ ਗੱਲ ਹੀ ਨਹੀਂ।
ਕੀ ਕਾਰਨ ਕੀ ਹੋ ਸਕਦਾ?
ਆਹੋ, ਹੁਣ ਰੱਬ ਜਾਣੇ ਹੁਣ ਕੀ ਬਣਿਆ ਇਹਦੇ ਨਾਲ, ਮਤਲਬ ਚੁੰਨੀ ਜਿਹੀ ਆਵੇ ਉੱਤੇ ਟੰਗੀ ਆ ਤੇ ਫਾਹਾ ਜਿਹਾ ਲੱਗਾ ਬਸ।